ਕਿ ਸਰਕਾਰਾਂ ਕਿਸ ਤਰ੍ਹਾਂ ਦੀਆਂ ਪਾਲਿਸੀਜ਼, ਕਿਸ ਤਰ੍ਹਾਂ ਦੀਆਂ ਨੀਤੀਆਂ ਲੈ ਕੇ ਆ ਰਹੀਆਂ ਨੇ। ਔਰ ਇੱਕ ਯਾਦ ਰੱਖਿਓ, ਜਿਸ ਦਿਨ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤਿੰਨ ਕਾਨੂੰਨ ਵਾਪਸ ਲਏ ਸੀ ਨਾ, ਉਸ ਦਿਨ ਇਹ ਗੱਲ ਕਹੀ ਸੀਗੀ ਕਿ ਮੇਰੀ ਤਪੱਸਿਆ ਦੇ ਵਿੱਚ ਕਮੀ ਰਹਿ ਗਈ ਹੈ ਤੇ ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ। ਉਹਦੀ ਇਹ ਜਿਹੜੀ ਇੰਨਾ ਕਹਿਣਾ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸ਼ੰਕਾ ਜ਼ਾਹਿਰ ਕਰਦਾ ਸੀ ਕਿ ਇਹ ਦੁਬਾਰਾ ਫੇਰ ਕਿਸਾਨਾਂ ਦੇ ਉੱਤੇ ਹਮਲਾ ਹੋਏਗਾ। ਉਹ ਹਮਲਾ ਇਸ ਵੇਲੇ ਅੱਜ ਸਾਡੀ ਸਰਕਾਰ ਵੱਲੋਂ ਮੁੜ ਦੁਬਾਰਾ ਤੁਹਾਡੀਆਂ ਕਣਕ ਦੇ ਉੱਤੋਂ ਔਰ ਤੁਹਾਡੇ ਡਰਾਈ ਫਰੂਟਸ ਦੇ ਉੱਤੋਂ ਜਿਹੜੀ ਇੰਪੋਰਟ ਡਿਊਟੀ ਖਤਮ ਕਰਨ ਦੀ ਜਾਂ ਘੱਟ ਕਰਨ ਦੀ ਗੱਲ ਸਰਕਾਰ ਕਰ ਰਹੀ ਹੈ, ਇਹ ਮੇਰੇ ਦੋਸਤੋ ਬਿਲਕੁਲ ਇਨ ਬਿਨ ਉਹੀ ਦੁਬਾਰਾ ਮਤਲਬ ਫੈਸਲਾ ਸਾਡੇ ਤੇ ਲਾਗੂ ਕਰਨ ਵਾਲੀ ਗੱਲ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਆਪਣੇ ਕਿਸਾਨ ਵੀਰਾਂ ਨੂੰ ਇਹ ਦੱਸਣਾ ਚਾਹੂੰਗਾ ਕਿ ਇੰਪੋਰਟ ਡਿਊਟੀ ਹੈ ਜਿਹੜੀ, ਇਹ ਚੀਜ਼ ਕੀ ਹੁੰਦੀ ਹੈ। ਮੇਰੇ ਦੋਸਤੋ, ਇੰਪੋਰਟ ਡਿਊਟੀ ਇਹ ਚੀਜ਼ ਹੁੰਦੀ ਹੈ ਕਿ ਸਰਕਾਰ ਆਪਦੇ ਦੇਸ਼ ਦੇ ਵਿੱਚ ਬਣਨ ਵਾਲੀਆਂ ਵਸਤੂਆਂ, ਚਾਹੇ ਉਹ ਕਿਸੇ ਇੰਡਸਟਰੀ ਤੋਂ ਬਣੀ ਚੀਜ਼ ਹੋਵੇ, ਚਾਹੇ ਉਹ ਖੇਤੀ ਚੋਂ ਪੈਦਾ ਹੋਈ ਚੀਜ਼ ਹੋਵੇ ਜਾਂ ਕੋਈ ਹੋਰ ਸਾਧਨਾਂ ਤੋਂ, ਉਹਨੂੰ ਆਪਦੇ ਦੇਸ਼ ਦੇ ਵਿੱਚ ਪ੍ਰਭਾਵਿਤ ਨਾ ਕਰ ਸਕੇ ਬਾਹਰਲਾ ਆਇਆ ਮਾਲ, ਉਹਦੇ ਲਈ ਇੱਕ ਇੰਪੋਰਟ ਡਿਊਟੀ, ਇੱਕ ਟੈਕਸ ਲਾ ਦਿੰਦੀ ਹੈ ਬਾਹਰ ਤੋਂ ਆਉਣ ਵਾਲੀ ਕਣਕ ਤੇ, ਬਾਹਰ ਤੋਂ ਆਉਣ ਵਾਲੇ ਹੋਰ ਇਲੈਕਟ੍ਰੋਨਿਕ ਸਮਾਨ ਦੇ ਉੱਤੇ, ਬਾਹਰ ਤੋਂ ਆਉਣ ਵਾਲੀਆਂ ਹੋਰ ਮਤਲਬ ਵਸਤੂਆਂ ਦੇ ਉੱਤੇ। ਜਦੋਂ ਟੈਕਸ ਲਾ ਕੇ ਉਹਨੂੰ ਆਪਦੇ ਦੇਸ਼ ਦੇ ਵਿੱਚ ਪੈਦਾ ਹੋਣ ਵਾਲੀ ਚੀਜ਼ ਨਾਲੋਂ ਥੋੜਾ ਬਹੁਤਾ ਮਤਲਬ ਅਪ ਕਰ ਦਿੰਦੀ ਹੈ, ਰੇਟ ਉਹਦਾ ਮਹਿੰਗਾ ਕਰ ਦਿੰਦੀ ਹੈ, ਤਾਂ ਕਿ ਉਹਨਾਂ ਦੇ ਦੇਸ਼ ਦੀਆਂ ਦਾ ਸਮਾਨ, ਉਹਨਾਂ ਦੇ ਦੇਸ਼ ਦਾ ਮਟੀਰੀਅਲ ਸਹੀ ਢੰਗ ਨਾਲ ਵਿਕਦਾ ਰਹੇ ਔਰ ਦੇਸ਼ ਨੂੰ ਕੋਈ ਨੁਕਸਾਨ ਨਾ ਝੱਲਣਾ ਪਵੇ। ਤੇ ਮੇਰੇ ਦੋਸਤੋ, ਇੱਥੇ ਕੀ ਹੋਇਆ ਹੈ? ਪਿਛਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਡਰਾਈ ਫਰੂਟ ਨੂੰ ਪੈਦਾ ਕਰਨ ਵਾਲੇ, ਫਰੂਟ ਪੈਦਾ ਕਰਨ ਵਾਲੇ ਕਿਸਾਨ ਸੀ, ਉਹ ਤੋਂ 18% ਇੰਪੋਰਟ ਡਿਊਟੀ ਖਤਮ ਕਰਤੀ। ਭਾਵ ਬਾਹਰ ਤੋਂ ਆਉਣ ਵਾਲੇ ਫਰੂਟਸ ਨੂੰ, ਡਰਾਈ ਫਰੂਟਸ ਨੂੰ ਜਿਹੜਾ ਟੈਕਸ ਪੈਂਦਾ ਸੀ, ਉਹ 18% ਘੱਟ ਕਰਤਾ। It means ਕਿ ਉਧਰਲਾ ਜਿਹੜਾ ਫਰੂਟ ਆਉਣਾ ਸੀ, ਉਹ 18% ਸਸਤਾ ਆ ਕੇ india ਦੇ ਵਿੱਚ ਵਿਕੇਗਾ। ਇਸੇ ਤਰ੍ਹਾਂ ਆ ਹੁਣ ਕਣਕ ਦੀ ਫਸਲ ਦੇ ਉੱਤੋਂ ਆ ਫਰਵਰੀ ਦੇ ਵਿੱਚ ਫਿਰ ਇਹਨਾਂ ਦੀ ਕੋਸ਼ਿਸ਼ ਆ ਕਿ ਅਸੀਂ ਇੰਪੋਰਟ ਡਿਊਟੀ ਖਤਮ ਕਰਨੀ ਆ। ਔਰ ਇਹਨੂੰ ਜੇ ਕਿਸੇ ਨੇ ਦੇਖਣਾ, ਗੂਗਲ ਤੇ ਸਰਚ ਕਰ ਲਿਓ। ਗੂਗਲ ਦੇ ਉੱਤੇ ਸਪਸ਼ਟ ਪਈ ਹੈ ਇਹ ਗੱਲ ਕਿ ਭਾਰਤ ਸਰਕਾਰ ਇਸ ਵੇਲੇ ਬਾਹਰ ਤੋਂ ਆਉਣ ਵਾਲੀ ਕਣਕ ਦੇ ਉੱਤੇ ਕਿੰਨੇ ਪਰਸੈਂਟ ਇੰਪੋਰਟ ਡਿਊਟੀ ਲਾਉਂਦੀ ਹੈ। ਉਹ ਸਾਹਮਣੇ ਨਿਕਲ ਕੇ ਆ ਜਾਏਗਾ ਕਿ 40% ਇੰਪੋਰਟ ਡਿਊਟੀ ਲੱਗਦੀ ਹੈ। ਥੱਲੇ ਇੱਕ ਨੀਲੀ ਲਾਈਨ ਲਿਖੀ ਹੋਏਗੀ ਕਿ ਇਹ ਜਿਹੜੀ ਇੰਪੋਰਟ ਡਿਊਟੀ ਹੈ, ਆਹ ਫਰਵਰੀ 2024 ਦੇ ਵਿੱਚ ਰਿਮੂਵ ਕੀਤੀ ਜਾ ਰਹੀ ਹੈ। ਰਿਮੂਵ ਦਾ ਭਾਵ ਹੁੰਦਾ ਖਤਮ ਕੀਤੀ ਜਾ ਰਹੀ ਹੈ।
ਹੁਣ ਦੋਸਤੋ, ਜੇ 40% ਇੰਪੋਰਟ ਡਿਊਟੀ ਖਤਮ ਹੋਏਗੀ ਤਾਂ ਆਪਣੇ ਆਪ ਸਪਸ਼ਟ ਹੁੰਦਾ, ਕਲੀਅਰ ਹੁੰਦੀ ਹੈ ਗੱਲ ਕਿ ਬਾਹਰ ਤੋਂ ਆਉਣ ਵਾਲੀ ਜਿਹੜੀ ਕਣਕ ਹੈ, ਉਹ ਅੱਜ ਨਾਲੋਂ ਪੰਜਾਬ ਭਾਰਤ ਦੇ ਕਿਸਾਨਾਂ ਦੀ ਕਣਕ ਦੇ ਰੇਟ ਨਾਲੋਂ 40% ਘੱਟ ਰੇਟ ਦੇ ਉੱਤੇ ਇੱਥੇ ਆ ਕੇ ਵਿਕੇਗੀ। ਲਗਭਗ 1400 ਜਾਂ 1500 ਨੂੰ ਆ ਕੇ ਵਿਕੇਗੀ। ਅਗਰ ਉਹ ਕਣਕ ਇੱਥੇ 14-1500 ਨੂੰ ਵਿਕਦੀ ਹੈ ਤਾਂ ਭਾਰਤ ਦੇ ਕਿਸਾਨਾਂ ਦੀ ਕਣਕ ਆਪਣੇ ਆਪ, ਮੇਰੇ ਦੋਸਤੋ, 14-1500 ਤੋਂ ਥੱਲੇ ਜਾਏਗੀ। ਇਹ ਇੰਪੋਰਟ ਡਿਊਟੀ ਦੀ ਖੇਡ ਹੈ। ਹੁਣ ਉਸ ਤਰੀਕੇ ਦੇ ਨਾਲ ਸਰਕਾਰ ਤੁਹਾਡੇ ਤੋਂ ਜ਼ਮੀਨਾਂ ਨਹੀਂ ਖੋਹ ਸਕੀ, ਤਾਂ ਇਸ ਤਰੀਕੇ ਦੇ ਨਾਲ ਇੰਪੋਰਟ ਡਿਊਟੀ ਖਤਮ ਕਰਕੇ ਤੁਹਾਡੀਆਂ ਫਸਲਾਂ ਦਾ ਰੇਟ, ਤੁਹਾਡੀ ਕਣਕ ਦਾ ਰੇਟ ਡੇਗ ਕੇ, ਤੁਹਾਨੂੰ ਵੱਡਾ ਘਾਟਾ ਪਾ ਕੇ, ਤੁਹਾਡੇ ਸਿਰ ਵੱਡੇ ਕਰਜ਼ੇ ਚੜ੍ਹਾ ਕੇ, ਉਸੇ ਹੀ ਤਰੀਕੇ ਨਾਲ ਜਿਵੇਂ ਉਹਨਾਂ ਕਾਨੂੰਨਾਂ ਦੇ ਥਰੂ ਤੁਹਾਡੇ ਤੇ ਕਰਜ਼ੇ ਚੜ੍ਹਾ ਕੇ ਜ਼ਮੀਨਾਂ ਲੈਣੀਆਂ ਸੀ, ਉਸੇ ਤਰੀਕੇ ਦੇ ਨਾਲ ਇੰਪੋਰਟ ਡਿਊਟੀ ਖਤਮ ਕਰਕੇ ਤੁਹਾਨੂੰ ਕਰਜ਼ਾਈ ਕਰਕੇ ਤੁਹਾਡੀਆਂ ਜ਼ਮੀਨਾਂ ਕਾਰਪੋਰੇਟ ਲੋਕਾਂ ਨੂੰ ਪਰੋਸਣ ਦੇ ਲਈ ਸਰਕਾਰ ਨੇ ਤਿਆਰੀ ਕਰ ਲਈ ਹੈ। ਹੁਣ ਜੇ ਕਾਨੂੰਨਾਂ ਦਾ ਤੇ ਇਹਨਾਂ ਦਾ ਮੁਕਾਬਲਾ ਕਰਨਾ ਹੋਏ, ਉਹਨਾਂ ਕਾਨੂੰਨਾਂ ਦੇ ਰਾਹੀਂ ਕੀ ਹੋਣਾ ਸੀ? ਇੱਕ ਸਰਕਾਰੀ ਮੰਡੀ ਜਿਹੜੀ ਸਾਡੀ ਚੱਲ ਰਹੀ ਹੈ, ਇਹਦੇ ਬਰਾਬਰ ਪੈਰਲਲ ਪ੍ਰਾਈਵੇਟ ਮੰਡੀ ਆਉਣੀ ਸੀ। ਉਹ ਜਿਹੜੀ ਮੰਡੀ ਨੇ ਆਉਣਾ ਸੀ, ਉੱਥੋਂ ਵਪਾਰੀ ਨੇ ਜੋ ਮਾਲ ਤੁਹਾਡਾ ਬਾਹਰੋਂ ਖੜ ਕੇ ਖਰੀਦਣਾ ਸੀ, ਉਹਨੂੰ ਇਹ ਰਾਇਤਾ ਸੀ ਕਿ ਉਹਨੂੰ ਕਿਸੇ ਕਿਸਮ ਦਾ ਕੋਈ ਵੀ ਜਿਹੜਾ ਵਪਾਰੀ ਨੂੰ ਖਰੀਦ ਟੈਕਸ ਪੈਂਦਾ, ਮੰਡੀ ਟੈਕਸ ਪੈਂਦਾ, ਉਹ ਨਹੀਂ ਪਏਗਾ। ਔਰ ਉਸ ਵੇਲੇ ਕਣਕ ਦੇ ਉੱਤੇ 164 ਰੁਪਏ ਵਪਾਰੀ ਨੂੰ ਖਰੀਦਣ ਦਾ ਟੈਕਸ ਪੈਂਦਾ ਹੁੰਦਾ ਸੀਗਾ, ਮੰਡੀ ਫੀਸ ਪੈਂਦੀ ਸੀ। ਹੁਣ ਉਹ 164 ਰੁਪਈਆਂ ਦੇ ਵਿੱਚੋਂ ਅਗਰ ਸਾਡੇ ਫਾਰਮਰ ਨੂੰ ਉਹਨਾਂ ਦਾ ਇੱਕ ਕਰਿੰਦਾ ਮੰਡੀ ਤੋਂ ਬਾਹਰ ਖੜ ਕੇ ਇਹ ਕਹਿ ਦਿੰਦਾ ਕਿ 64 ਰੁਪਏ ਤੇਰੀ ਕਣਕ ਅਸੀਂ ਮਾਰਕੀਟ ਰੇਟ ਨਾਲੋਂ, ਬਾਜ਼ਾਰ ਨਾਲੋਂ, ਸਰਕਾਰੀ ਰੇਟ ਨਾਲੋਂ ਮਹਿੰਗੀ ਖਰੀਦਦੇ ਹਾਂ, ਤਾਂ ਸੁਭਾਵਿਕ ਹੈ ਕਿਸਾਨ ਵਿਚਾਰਾ ਭੋਲਾ, ਨਹੀਂ ਪਤਾ ਕਿ ਮੈਂ ਕਿਸ ਜਾਲ 'ਚ ਫਸ ਰਿਹਾ। ਉਹ ਮਹਿੰਗੇ ਦੇ ਲਾਲਚ ਨੂੰ ਆਪਦੀ ਫਸਲ ਮੰਡੀ ਤੋਂ ਬਾਹਰ ਵੇਚੇਗਾ, ਤੇ ਜਦੋਂ ਬਾਹਰ ਵੇਚਣੀ ਸੀ ਤਾਂ ਹੌਲੀ ਹੌਲੀ ਮੰਡੀ ਦੇ ਵਿੱਚ ਫਾਰਮ ਕਿਸਾਨ ਦਾ ਮਾਲ ਜਾਣਾ ਬੰਦ ਹੋ ਜਾਣਾ ਸੀ। ਉਹ ਬੰਦ ਹੁੰਦਾ ਤਾਂ ਸਰਕਾਰ ਨੂੰ ਐਫਸੀਆਈ ਵਾਪਸ ਖਿੱਚਣੀ ਬੜੀ ਆਸਾਨ ਹੋ ਜਾਣੀ, ਕਿਉਂਕਿ ਐਫਸੀਆਈ ਨੇ ਮਾਲ ਹਮੇਸ਼ਾ ਮੰਡੀ 'ਚੋਂ ਹੀ ਖਰੀਦਣਾ ਹੁੰਦਾ ਹੈ, ਉਹਨੇ ਨਹੀਂ ਸੀ ਮਾਲ ਖਰੀਦਣਾ। ਉਸ ਤੋਂ ਅਗਲੀ ਗੱਲ, ਜਦੋਂ ਐਫਸੀਆਈ ਖਤਮ ਹੁੰਦੀ ਤਾਂ ਫਿਰ ਸਾਡੇ ਭਾਰਤ ਦੇ ਵਿੱਚ ਉਹੀ ਹਾਲਾਤ ਪੰਜਾਬ, ਹਰਿਆਣੇ ਔਰ ਸਟੇਟਾਂ ਦੇ ਕਿਸਾਨਾਂ ਦਾ ਹੋਣਾ ਸੀ, ਜਿਹੜਾ ਅੱਜ ਸੰਨ 2006 ਦੇ ਵਿੱਚ ਬਿਹਾਰ 'ਚ ਜਦੋਂ ਮੰਡੀ ਖਤਮ ਕੀਤੀ ਹੈ, ਉੱਥੋਂ ਦੇ ਕਿਸਾਨ ਜੇ 7-800 ਨੂੰ, 900 ਨੂੰ ਝੋਨਾ ਵੇਚਣ ਲਈ ਮਜਬੂਰ ਆ, ਤਾਂ ਪੰਜਾਬ ਦੇ ਕਿਸਾਨਾਂ ਨੇ, ਹਰਿਆਣੇ ਦੇ ਕਿਸਾਨਾਂ ਨੇ, ਅਦਰ ਸਟੇਟਾਂ ਜਿੱਥੇ ਜਿੱਥੇ ਵੀ ਐਮਐਸਪੀ ਚੱਲਦੀ ਹੈ, ਉਹਨਾਂ ਕਿਸਾਨਾਂ ਨੂੰ ਮਜਬੂਰ ਹੋਣਾ ਪੈਣਾ ਸੀ 7-800 ਰੁਪਏ ਨੂੰ ਝੋਨਾ ਵੇਚਣ ਲਈ। ਔਰ ਜਦੋਂ ਰੇਟ ਡਿੱਗਦੇ, ਆਪਣੇ ਆਪਣੇ ਸਿਰ ਕਰਜ਼ੇ ਚੜ੍ਹਨੇ ਸੀ ਔਰ ਉਹਨਾਂ ਕਰਜ਼ਿਆਂ ਦੇ ਨਾਲ ਆਪਣੀ ਜ਼ਮੀਨ ਜਾਣੀ ਸੀ। ਲੜਾਈ ਮਿੱਤਰੋ ਸੇਮ ਹੈ। ਉਦੋਂ ਇਹ ਕਾਨੂੰਨਾਂ ਦੇ ਰਾਹੀਂ ਤੁਹਾਡੀ ਫਸਲ ਦਾ ਰੇਟ ਡੇਗਣਾ ਸੀ, ਰੇਟ ਡੇਗ ਕੇ ਤੁਹਾਡੇ ਤੇ ਕਰਜ਼ਾ ਚੜਾਉਣਾ ਸੀ ਔਰ ਕਰਜ਼ਾ ਚੜਾ ਕੇ ਤੁਹਾਡੀਆਂ ਜ਼ਮੀਨਾਂ ਕਾਰਪੋਰੇਟ ਲੋਕਾਂ ਨੂੰ ਦੇਣੀਆਂ ਸੀ।
ਉਹੀ ਚੀਜ਼ ਇਧਰਲੇ ਪਾਸੇ ਅੱਜ ਇੰਪੋਰਟ ਡਿਊਟੀ ਖਤਮ ਕਰਕੇ ਬਾਹਰ ਤੋਂ ਆਉਣ ਵਾਲੀ ਜਿਹੜੀ ਕਣਕ ਹੈ, ਉਹਦਾ ਰੇਟ ਦੇਖ ਕੇ ਉਹਨੂੰ 14 ਪਾਉਂਦਾ 1500 ਨੂੰ ਸਾਡੀ ਮੰਡੀ ਦੇ ਵਿੱਚ ਉਤਾਰ ਕੇ ਸਾਡੀ ਕਣਕ 2200 ਨੂੰ ਕਿਵੇਂ ਵਿਕ ਸਕੇਗੀ? ਔਰ ਸਾਡੀ ਕਣਕ ਦਾ ਰੇਟ ਡੇਗਣ ਲਈ ਇਹ ਇੱਕ ਸਾਜ਼ਿਸ਼ ਹੈ, ਇੱਕ ਤਰੀਕਾ ਹੈ, ਐਮਐਸਪੀ ਖਤਮ ਕਰਨ ਦਾ ਇੱਕ ਗੁੱਝੀ ਸਾਜ਼ਿਸ਼ ਹੈ ਜਿਹੜੀ ਸਾਡੇ ਨਾਲ ਕੀਤੀ ਜਾ ਰਹੀ ਹੈ। ਸੋ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਦੋਸਤੋ, ਫਰਵਰੀ ਦੇ ਵਿੱਚ ਸਰਕਾਰ ਇਹ ਕਰਨ ਜਾ ਰਹੀ ਹੈ ਔਰ ਅਸੀਂ ਸਰਕਾਰ ਨੂੰ ਕਿਹਾ ਹੈ, ਜਿੰਨੀ ਕੁ ਸਾਡੀ ਸਮਝ ਸੀ, ਜਿੰਨਾ ਅਸੀਂ ਕਰ ਸਕਦੇ ਸੀ, ਤੁਹਾਡੇ ਸੇਵਾਦਾਰ ਹਾਂ, ਸੇਵਾਦਾਰ ਹੋਣ ਦੇ ਨਾਤੇ ਪਹਿਰਾ ਦਿੱਤਾ ਭਰਾਵੋ, ਕਿਉਂਕਿ ਤੁਸੀਂ ਦੇਖਿਆ ਹੋਵੇਗਾ ਕਿਸੇ ਅਖਬਾਰ ਨੇ, ਕਿਸੇ ਟੀਵੀ ਚੈਨਲ ਨੇ, ਕਿਸੇ ਲੀਡਰ ਨੇ ਇਹਦੇ ਤੇ ਕੋਈ ਬਿਆਨ ਨਹੀਂ ਦਿੱਤਾ। ਸਭ ਸ਼ਾਂਤ ਨੇ, ਸਭ ਚੁੱਪ ਨੇ, ਕਿਉਂਕਿ ਸਾਰੇ ਇੱਕੋ ਵਾੜੇ ਦੇ ਵੱਛੇ ਨੇ ਔਰ ਸਾਡੇ ਜਿਹੜੇ ਚੈਨਲ ਤੇ ਜਿਹੜੇ ਅਖਬਾਰ ਨੇ, ਉਹ ਸਰਕਾਰ ਦੇ ਦਬਾਅ ਥੱਲੇ ਨੇ ਔਰ ਉਹਦੇ ਕਰਕੇ ਤੁਹਾਡੀ ਖਬਰ ਬਾਹਰ ਨਹੀਂ ਨਿਕਲੀ। ਇਸ ਕਰਕੇ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਗੂਗਲ ਤੇ ਸਰਚ ਕਰ ਲਿਓ, ਇਹ ਤੁਹਾਨੂੰ ਸਾਰਿਆਂ ਨੂੰ ਸ਼ੀਸ਼ਾ ਹੋ ਜਾਏ, ਸਾਰਿਆਂ ਨੂੰ ਚਾਨਣ ਹੋ ਜਾਏ। ਅਗਰ ਇਹ ਹੈ ਤਾਂ ਜਿੰਨੀ ਫਿਰ ਸਾਡੀ ਹਿੰਮਤ ਸੀ ਭਰਾਵੋ, ਜਿੰਨੀ ਅਸੀਂ ਕਰ ਸਕਦੇ ਸੀ, ਅਸੀਂ ਇਹ ਕਿਹਾ ਹੈ, ਮੋਦੀ ਜੀ, ਅਗਰ ਤੁਸੀਂ ਫਰਵਰੀ ਦੇ ਵਿੱਚ ਇੰਪੋਰਟ ਡਿਊਟੀ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਅਸੀਂ ਮੁੜ ਦੁਬਾਰਾ ਫਰਵਰੀ ਦੇ ਵਿੱਚ ਦਿੱਲੀ ਦੇ ਵੱਲ ਨੂੰ ਕੂਚ ਕਰਾਂਗੇ, ਦਿੱਲੀ ਆਵਾਂਗੇ ਔਰ ਉਸ ਤੋਂ ਵੀ ਵੱਡਾ ਅੰਦੋਲਨ ਲੜਾਂਗੇ। ਸਾਡੀ ਮੰਗ ਹੈ ਕਿ ਸਰਕਾਰ ਇੰਪੋਰਟ ਡਿਊਟੀ ਖਤਮ ਕਰਨ ਦੀ ਬਜਾਏ ਇਹਨੂੰ ਸਗੋਂ ਹੋਰ ਵਧਾਵੇ, ਤਾਂ ਕਿ ਦੇਸ਼ ਦੇ ਕਿਸਾਨ ਨੂੰ ਉਹਦੀ ਲਾਗਤ ਜਿਹੜੀ ਕਣਕ ਦੇ ਉੱਤੇ ਅੱਜ ਕਣਕ ਨੂੰ ਪੈਦਾ ਕਰਨ ਤੇ ਆ ਰਹੀ ਹੈ, ਉਹ ਲਗਭਗ 3000 ਤੋਂ ਉੱਪਰ 3200 ਰੁਪਏ ਲਾਗਤ ਖਰਚਾ ਹੈ। ਔਰ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਦੇ ਅਨੁਸਾਰ ਅਗਰ 50% ਮੁਨਾਫੇ ਨਾਲ ਫਸਲ ਵਿਕੇ ਸਾਡੀ, ਤਾਂ ਕਣਕ ਦਾ ਰੇਟ ਮੇਰੇ ਪਿਆਰੇ ਦੋਸਤੋ 4800 ਰੁਪਇਆ ਬਣਦਾ ਹੈ। ਅਗਰ 4800 ਰੁਪਇਆ ਕਣਕ ਦਾ ਰੇਟ ਕਿਸਾਨਾਂ ਨੂੰ ਸਰਕਾਰ ਦਵਾਉਣਾ ਚਾਹੁੰਦੀ ਹੈ, ਸੱਚੀਓ ਸਰਕਾਰ ਕਿਸਾਨਾਂ ਨੂੰ ਦੇਸ਼ ਦੀ ਰੀੜ੍ਹ ਦੀ ਹੱਡੀ ਮੰਨਦੀ ਹੈ, ਆਰਥਿਕਤਾ ਦੀ ਰੀੜ੍ਹ ਦੀ ਹੱਡੀ ਮੰਨਦੀ ਹੈ, ਤਾਂ ਸੱਚੀਓ ਇਮਾਨਦਾਰੀ ਨਾਲ ਸਰਕਾਰ ਨੂੰ ਫਿਰ ਇਹ ਕਰਨਾ ਚਾਹੀਦਾ ਕਿ ਬਾਹਰ ਤੋਂ ਆਉਣ ਵਾਲੀ ਕਣਕ ਦੇ ਉੱਤੇ ਇੰਨਾ ਟੈਕਸ ਲੱਗੇ, ਇੰਨਾ ਟੈਕਸ ਲੱਗੇ ਕਿ ਉਹ 4800 ਤੋਂ ਥੱਲੇ ਕਣਕਾਂ ਬਾਹਰਲੀਆਂ ਨਾ ਵਿਕਣ, ਤਾਂ ਕਿ ਦੇਸ਼ ਦੇ ਕਿਸਾਨ ਨੂੰ ਪੂਰਾ ਰੇਟ ਮਿਲ ਸਕੇ। ਸੋ ਇਹ ਮੇਰੀ ਬੇਨਤੀ ਆ ਸਾਰੇ ਵੀਰਾਂ ਨੂੰ, ਆਪਣੀ ਤਿਆਰੀ ਆ ਮੇਰੇ ਮਿੱਤਰੋ, ਦਿੱਲੀ ਦੀ ਤਿਆਰੀ ਹੈ। ਉਹ ਦਿੱਲੀ ਦੀ ਤਿਆਰੀ ਤੋਂ ਪਹਿਲਾਂ ਅਸੀਂ ਸੋਚਦੇ ਹਾਂ ਕਿ ਜੇ 1 ਲੱਖ ਦਾ ਇਕੱਠ ਕਰਨ ਦੀ ਗੱਲ ਕਹੀ ਆ, ਦਿੱਲੀ ਲੈ ਕੇ ਜਾਣਾ ਹੈ ਲੱਖਾਂ ਕਿਸਾਨਾਂ ਨੇ, ਤਾਂ ਉਹ ਲੱਖਾਂ ਕਿਸਾਨ ਸੱਚੀਓ ਦਿਸਣਾ ਚਾਹੀਦਾ ਮੋਦੀ ਜੀ ਨੂੰ। ਉਹਦੇ ਲਈ ਆਪਾਂ ਪ੍ਰੋਗਰਾਮ ਰੱਖਿਆ 6 ਜਨਵਰੀ ਨੂੰ, ਤਕੜੇ ਹੋ ਕੇ ਆਪਾਂ ਹੰਭਲਾ ਮਾਰਨਾ। 6 ਜਨਵਰੀ ਨੂੰ ਜੋ ਇੱਕ ਵੱਡੀ ਰੈਲੀ ਰੱਖੀ ਗਈ ਹੈ ਬਰਨਾਲਾ ਦੀ ਦਾਣਾ ਮੰਡੀ ਦੇ ਵਿੱਚ, ਉਹ ਮੇਰੇ ਮਿੱਤਰੋ ਤੁਹਾਡੀ ਹੈ, ਉਹ ਤੁਸੀਂ ਕਰਨੀ ਹੈ, ਤੁਹਾਡੀ ਹਿੰਮਤ ਨਾਲ ਉੱਥੇ ਗਿਣਤੀ ਆਉਣੀ ਹੈ। ਅਗਰ ਤੁਸੀਂ ਉਹ ਗਿਣਤੀ ਪੂਰੀ ਕਰਦੇ ਹੋ, ਤੁਸੀਂ ਉੱਥੇ ਵੱਡੀ ਗਿਣਤੀ 'ਚ ਪਹੁੰਚਦੇ ਹੋ, ਤਾਂ ਸੁਭਾਵਿਕ ਹੈ ਕਿ ਮੋਦੀ ਨੂੰ ਫਿਕਰ ਪਏਗਾ ਕਿ ਮੁੜ ਦੁਬਾਰਾ ਪੰਜਾਬ ਦਾ ਕਿਸਾਨ ਅੰਦੋਲਨ ਦੇ ਲਈ ਤਿਆਰ ਹੋ ਚੁੱਕਿਆ ਔਰ ਅੰਦੋਲਨ ਕਰੇਗਾ। ਸੋ ਇੰਨੀ ਕੁ ਮੇਰੀ ਬੇਨਤੀ ਆ, ਤਕੜੇ ਹੋ ਕੇ ਹੰਭਲਾ ਮਾਰਿਓ।